ਜੂਨ ਦੀ ਛੁੱਟੀਆਂ ਚੱਲ ਪਈਆਂ ਤੇ ਆਪਾਂ ਲਾਣਗੇ ਮੇਲਾ ਪੰਜਾਬ ਦਾ।
ਹਾਂ ਹਾਂ।
ਜਿੰਨੇ ਮੇਰੇ ਬਾਈ ਕਿਸਾਨ ਭਰਾ ਹੈਗੇ ਨੇ, ਵੀਡੀਓ ਦੱਬ ਕੇ ਸ਼ੇਅਰ ਕਰਨੀ ਹੈ। ਤੁਹਾਨੂੰ ਜਿਹੜਾ ਸ਼ੇਅਰ ਕਰਕੇ ਆਏਗਾ, ਉਹਨੂੰ ਇਹ ਬਾਈਕ ਦਿੱਤਾ ਜਾਏਗਾ ਸਿਰਫ ਤਿੰਨ ਹਜ਼ਾਰ ਪੰਜ ਸੌ ਰੁਪਏ ਦਾ।
ਤਿੰਨ ਹਜ਼ਾਰ ਦਾ ਨਹੀਂ ਮਿਲਦਾ, ਕਿੱਥੇ ਮਰਜ਼ੀ ਭਕਾਈ ਕਰ ਲਿਓ ਮਿੱਤਰੋ, ਐਂਡ ਤੇ ਇੱਥੇ ਹੀ ਆਉਣਾ ਪਊ।
ਬਾਈ ਮੇਰੀ ਬੇਨਤੀ ਹੈ, ਮੈਂ ਪੂਰਾ ਬੋਲ ਰਿਹਾ, ਤਿੰਨ ਹਜ਼ਾਰ ਪੰਜ ਸੌ ਰੁਪਏ ਦਾ।
ਤਿੰਨ ਹਜ਼ਾਰ ਪੰਜ ਸੌ ਰੁਪਏ ਦਾ, ਪਰ ਇਹਨਾਂ ਦੇ ਆਫਰ ਇੱਕੀ ਨੇਗੇ।
ਹਾਂ,
ਜਿਹੜੀ ਗੱਲ ਗੁਰਟੋਏ ਵਾਲਿਆਂ ਦੇ ਨਵੀਂ ਤੋਪ ਆ ਗਈ ਮਿੱਤਰੋ, ਹੁਣ ਚੱਲੂਗੀ ਇਹ ਥੋੜਾ ਟਾਈਮ ਹੀ ਆ ਇਹ।
ਠੀਕ ਹੈ। ਐ
ਆਹਾ ਜਾਂਦੀ ਆ।
ਹਾਂ ਹਾਂ ਹਾਂ, ਆਏ ਬਿਲਕੁਲ ਜੀ।
ਅੱਜ ਕੱਲ ਮਿੱਤਰੋ ਪੂਰੇ ਪੰਜਾਬ ਦੇ ਵਿੱਚ ਕੀ ਚੱਲ ਰਿਹਾ? ਗੁਰਟੋਏ ਗੁਰਟੋਆਈ ਹੋਈ ਪਈ ਹੈਗੀ ਲੁਧਿਆਣੇ ਸ਼ਹਿਰ ਦੇ ਵਿੱਚ। ਆ ਪਹਿਲਾਂ ਸਤਿ ਸ੍ਰੀ ਅਕਾਲ ਜੀ ਸਭ ਤੋਂ
ਸਤਿ ਸ਼੍ਰੀ ਅਕਾਲ ਮੇਰੇ ਪੰਜਾਬ ਦੇ ਵਾਸੀਆਂ ਨੂੰ। ਮੇਰਾ ਭਰਾ ਦਾ ਮੈਂ ਥੈਂਕਫੁਲ ਜਿਹੜਾ ਆਇਆ ਹੈਗਾ, ਪਿਆਰ ਦਿੰਦਾ ਹੈ।
ਆਇਆ। ਤੇ ਸਭ ਤੋਂ ਵੱਡੀ ਗੱਲ ਇਹਨਾਂ ਦੀ ਕੀ ਆ, ਇਹਨਾਂ ਲਵੇ ਮਹਿੰਗੀ ਤੋਂ ਮਹਿੰਗੀ ਤੇ ਸਸਤੀ ਤੋਂ ਸਸਤੀ ਖਿਡੌਣਾਗਾ। ਹੁਣ ਹੋ ਗਈਆਂ ਜੂਨ ਦੀਆਂ ਛੁੱਟੀਆਂ, ਹੁਣ ਪਿੱਛੇ ਨਹੀਂ ਰਹਿਣਾ ਹੈਗਾ ਆਪਾਂ, ਲੁਧਿਆਣੇ ਆ ਜਾਓ ਮਿੱਤਰੋ। ਬਾਕੀ ਬਾਈ ਨਾਲ ਗੱਲਬਾਤ ਕਰਾਉਣਾ ਕਿਹੜੀਆਂ ਕਿਹੜੀਆਂ ਆਈਟਮਾਂ ਨੇ। ਕਹਿੰਦੇ ਦੁਬਈ ਵਾਲੀਆਂ ਆਈਟਮਾਂ ਚੱਕੀ ਫਿਰਦੇ ਨੇਗੇ, ਕੈਨੇਡਾ, ਸਾਰੀਆਂ ਆਈਟਮਾਂ ਨੇ ਬਾਈ। ਤੇ ਬਾਕੀ ਗੱਲਬਾਤ ਬਾਈ ਦੱਸੂਗਾ ਕਿਹੜੀਆਂ ਕਿਹੜੀਆਂ ਆਈਟਮਾਂ ਨੇ, ਬਸ ਆਪਾਂ ਦੱਸਤਾ ਹੀ।
ਜਿੰਨੇ ਮੇਰੇ ਆਨਰੇਬਲਸ ਪੰਚਾਇਤ ਦੇ ਮੈਂਬਰ ਦੇਖਦੇ ਨੇ, ਭਰਾ ਮੇਰੀ ਭੈਣਾਂ ਦੇਖਦੀਆਂ ਨੇ, ਵੀਡੀਓ ਨੂੰ ਦੇਖਣ ਲਈ ਪੰਜ ਮਿੰਟ ਦੇਣੇ ਆਪਣੇ ਲਾਈਫ ਦੇ ਪੂਰੇ ਦੱਬ ਕੇ।
ਹਾਂ ਹਾਂ ਹਾਂਜੀ
ਵੀਡੀਓ ਨੂੰ ਸੇਵ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ।
ਹਾਂਜੀ।
ਮੈਂ ਰੀਲ ਬਣਾ ਦੇਣੀ ਗੱਡੀਆਂ ਦੀ, ਆਪਣੀਆਂ ਗੱਡੀਆਂ ਦੀ ਭੁੱਲ ਜਾਓਗੇ ਤੁਸੀਂ।
ਗੱਡੀਆਂ ਦੀ
ਰੱਖੀ ਚਾਹੇ ਟਰੈਕਟਰ ਰੱਖੀ ਚਾਹੇ ਥਾਰ ਰੱਖੀ ਹੈ, ਉਹ ਤਾਂ ਆਪਣੀ ਮਿਹਨਤ ਦੀ ਕਮਾਈ ਤੇ ਕਹਿੰਦੇ ਆਪਾਂ ਲੈਂਦੇ ਆ। ਬੱਚਿਆਂ ਲਈ ਘਰ ਦੇ ਵਿੱਚ, ਆਏ ਹਾਏ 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 ਮੇਰੀ ਜਾਨ, ਇੱਕ ਜਾਨ ਦੇਣੀ ਹੈ, ਸੌ ਕੁਰਬਾਨ ਹੋਣਗੇ, ਗਾਰੰਟੀ ਨਾ ਕਰਨਾ।
ਇੱਧਰ ਨੂੰ ਆ ਆ ਗਈ।
ਸਭ ਤੋਂ ਵਧੀਆ ਬਾਈ ਇਹ ਚੱਕ ਲਓ।
ਹਾਂਜੀ
ਪਹਿਲਾ ਸਕਰੀਨਸ਼ਾਟ ਆਪਾਂ ਲੈਣ ਲੱਗੇ ਆ। ਬਾਈ ਨਾਲ ਹੀ ਕਹਿੰਦੇ ਵੀਡੀਓ ਸਟਾਰਟ ਹੋ ਗਈ ਹੈ। ਜਿਹੜਾ ਕਹਿੰਦੇ ਲੈ ਕੇ ਆਊਗਾ, ਕਮੈਂਟ ਬਾਕਸ ਵਿੱਚ ਪਾਊਗਾ, ਫੋਟੋ ਹੀ ਖਿੱਚ ਕੇ ਦੁਬਾਰਾ ਫੇਸਬੁੱਕ ਤੇ ਇੰਸਟਾ YouTube ਭਰ ਦੋ ਆਪਣਾ ਮੋਬਾਈਲ ਗੈਲਰੀ, ਕਹਿੰਦੇ ਖਿੱਚ ਖਿੱਚ ਕੇ ਫੋਟੋਆਂ, ਤੇ ਤੁਹਾਨੂੰ ਦੇਵਾਂਗੇ ਗਿਫਟ।
ਹਾਂ, ਗਿਫਟ ਵਾਲੇ ਮਿਲਣੇ। ਵੀਡੀਓ ਐਂਡ ਤੱਕ ਦੇਖ ਲਓ, ਪਰ ਤੁਹਾਨੂੰ ਦੇਖੀ ਜਾਓ ਕੀ ਕੀ ਹੋਣਾਗਾ, ਬਾਹਲਾ ਕੁਝ ਹੋਣਾਗਾ, ਇਹ ਨਹੀਂ ਪਤਾ ਤੁਸੀਂ ਗਿਫਟਾਂ 'ਚ ਹੀ ਲੁੱਟ ਕੇ ਲੈ ਜਾਓ। ਆਹ ਮੇਲਾ
ਤੇ ਸਭ ਤੋਂ ਵਧੀਆ ਚੀਜ਼ਾਂ ਸਾਡੇ ਕੋਲ ਅਵੇਲੇਬਲ ਹੈਗੀਆਂ ਨੇ ਕੰਪਨੀ ਦੀਆਂ, ਬ੍ਰਾਂਡ ਦੇ ਮਾਡਲ, ਚਾਹੇ ਬਾਈਕ ਦੀ ਸੀਰੀਜ਼ ਸਾਰੀ ਦੇਖ ਸਕਦੇ ਹੋ, ਗੱਡੀਆਂ ਦੀ ਸਾਡੇ ਕੋਲ ਰੇਂਜ।
ਹਾਂ
ਸਰ ਇੰਡੀਆ ਦਾ ਪਹਿਲਾ ਸਾਡੇ ਕੋਲ ਬਾਈਕ ਹੈਗਾ ਜੇ, ਜਿਹੜਾ ਅਸੀਂ ਸਭ ਤੋਂ ਵੱਧ ਲੋਕੀ ਕਹਿੰਦੇ ਦਿਖਾਉਂਦੇ ਆ, ਅਸੀਂ ਸਭ ਤੋਂ ਵੱਧ ਵੇਚ ਛੱਡਿਆ।
ਵੇਚ ਛੱਡਿਆ, ਉਹਨਾਂ ਨੇ ਦੇਖਣ ਖਾਤਰ ਰੱਖਿਆ ਹੋਊਗਾ,
ਪਹਿਲਾਂ ਦੀ ਕੀਮਤ ਸਰ ਅਸੀਂ ਪਚਵੰਜਾ ਸੌ, ਛੇ ਹਜ਼ਾਰ, ਸੱਤ ਹਜ਼ਾਰ ਅਸੀਂ ਵੇਚਿਆ, ਪਰ ਅੱਜ ਉਹ ਟਾਈਮ ਆ ਚੁੱਕਾ ਹੈ, ਕਹਿੰਦੇ ਜਿਹੜੇ ਘਰ ਘਰ ਪਹੁੰਚਾਉਣਾ ਨਾ, ਕਹਿੰਦੇ ਦਾਲ ਵਾਂਗ, ਕਹਿੰਦੇ ਆਟੇ ਵਾਂਗ ਰੇਟ ਕੱਢਣੇ ਪੈਣੇ ਨੇ।
ਵੇਚਿਆ।
ਤੇ ਬਾਈ ਦਾ ਮੈਂ ਥੈਂਕਫੁਲ ਅਗਰ ਆਇਆ, ਤੇ ਮੈਂ ਸਪੈਸ਼ਲ ਬਾਈ ਜੱਗੀ ਸਰਪੰਚ ਦਾ ਵੀ ਥੈਂਕਫੁਲ ਕਰਨਾ ਚਾਹੁੰਦਾ, ਜਿਹਨੇ ਪਿਆਰ ਦਿੱਤਾ।
ਹਾਂ ਹਾਂ
ਕਹਿੰਦੇ ਯਾਰੀਆਂ ਕਹਿੰਦੇ ਯਾਰ ਹੀ ਨਿਭਾਉਂਦੇ ਨੇ। ਤੇ ਸਭ ਤੋਂ ਪਹਿਲਾਂ ਇੰਡੀਆ ਦਾ ਬਾਈਕ ਆਇਆ ਹੈ, ਰਾਇਲ ਇਨਫੀਲਡ ਦਾ ਨਾਮ ਹੈ, ਉਣੰਜਾ ਸੀਸੀ ਦੀ ਕਹਿੰਦੇ ਗਾਰੰਟੀ ਹੈ, ਸਪੈਸ਼ਲ ਪਾਵਰ ਦੇ ਵਿੱਚ ਚੱਲਦਾ ਹੈ ਔਰ ਮੈਟਲ ਦੀ ਬਾਡੀ 'ਚ ਲੈਦਰ ਦੀ ਸੀਟ ਹੈ।
ਹਾਂ ਹਾਂਜੀ
ਫੰਕਸ਼ਨ ਸੁਣੋ ਕਿੰਨੇ ਵਧੀਆ ਨੇ। ਬੱਚਾ ਸਾਲ, ਦੋ ਸਾਲ, ਢਾਈ ਸਾਲ, ਤਿੰਨ ਸਾਲ ਦਾ ਬੱਚਾ, ਉਸ ਦੇ ਲਈ ਬਾਈਕ ਆ ਚੁੱਕਾ ਸਿਰਫ ਤੁਹਾਡੇ। ਕਹਿੰਦੇ ਨਾ ਜੂਨ ਦੀ ਛੁੱਟੀਆਂ ਚੱਲ ਪਈਆਂ ਤੇ ਆਪਾਂ ਲਾਣਗੇ ਮੇਲਾ ਪੰਜਾਬ ਦਾ।
ਹਾਂ ਹਾਂ।
ਜਿੰਨੇ ਮੇਰੇ ਬਾਈ ਕਿਸਾਨ ਭਰਾ ਹੈਗੇ ਨੇ, ਵੀਡੀਓ ਦੱਬ ਕੇ ਸ਼ੇਅਰ ਕਰਨੀ ਹੈ। ਤੁਹਾਨੂੰ ਜਿਹੜਾ ਸ਼ੇਅਰ ਕਰਕੇ ਆਏਗਾ, ਉਹਨੂੰ ਇਹ ਬਾਈਕ ਦਿੱਤਾ ਜਾਏਗਾ ਸਿਰਫ ਤਿੰਨ ਹਜ਼ਾਰ ਪੰਜ ਸੌ ਰੁਪਏ ਦਾ।
ਤਿੰਨ ਹਜ਼ਾਰ ਦਾ ਨਹੀਂ ਮਿਲਦਾ, ਕਿੱਥੇ ਮਰਜ਼ੀ ਭਕਾਈ ਕਰ ਲਿਓ ਮਿੱਤਰੋ, ਐਂਡ ਤੇ ਇੱਥੇ ਹੀ ਆਉਣਾ ਪਊ।
ਬਾਈ ਮੇਰੀ ਬੇਨਤੀ ਹੈ, ਮੈਂ ਪੂਰਾ ਬੋਲ ਰਿਹਾ, ਤਿੰਨ ਹਜ਼ਾਰ।
ਪੰਜ ਸੌ ਰੁਪਏ ਦਾ।
ਤਿੰਨ ਹਜ਼ਾਰ ਪੰਜ ਸੌ ਰੁਪਏ ਦਾ, ਪਰ ਇਹਨਾਂ ਦੇ ਆਫਰ ਇੱਕ ਹੀ ਨੇਗੇ, ਜਿਹੜੀ ਗੱਲ ਕਹਿਤੀ ਬਸ ਪਕਾਉਣੀ ਹੈਗੀ ਉਹ।
ਹਾਂ, ਤੇ ਰੇਟ ਮੈਂ ਤੁਹਾਨੂੰ ਦੱਬ ਕੇ ਵਧੀਆ ਦੇਣੇ ਨੇ, ਵੀਡੀਓ ਨੂੰ ਸੇਵ ਕਰ ਲੈਣਾ।
ਹਾਂ,
ਗਿਫਟ ਵੀ ਕੋਈ ਸੌ ਪੰਜਾਹ ਦੋ ਸੌ ਤੱਕ ਦਾ ਅਸੀਂ ਨਾਲ ਦੇਣਾ ਹੀ ਦੇਣਾ। ਬਾਈ ਦਾ ਕੋਈ ਨਾਮ ਲੈ ਕੇ ਆਂਦਾ, ਸਕਰੀਨਸ਼ਾਟ ਲੈ ਲਿਓ।
ਦੇਣਾ ਹੀ ਹੈ।
ਜਿਹੜੀ ਮੈਂ ਬਾਈ ਨੇ ਮੈਂ ਆਪਣੇ ਨਾਲ ਫੋਟੋ ਕਰ ਲਈ ਨਾ, ਜਿੰਨੇ ਸਕਰੀਨਸ਼ਾਟ ਲੈ ਕੇ ਆਓਗੇ ਕੁਛ ਨਾ ਕੁਛ ਚੰਗੇ ਤੁਹਾਨੂੰ ਗਿਫਟ ਦੇਣੇ ਦੇਣੇ ਆ।
ਹਾਂ ਹਾਂ, ਜੇ ਤੁਸੀਂ ਆ ਕੇ ਬਾਈ ਨੂੰ ਕਹਦਾ ਵੀ Panjab Singh ਆਗਾ ਨਾਲ ਵੀ ਵੀਡੀਓ ਦੇਖ ਕੇ ਆਇਆ Panjab Singh ਦੀ, ਦੇ ਦੋਗੇ ਆਫਰ ਕੋਈ?
ਭਾਈ ਕੋਈ ਨਾ ਕੋਈ ਗਿਫਟ ਅਸੀਂ ਦੇਣਾ ਹੈ, ਕੂਪਨ ਹੀ ਪਾ ਦਈਦਾ ਬੱਚਿਆਂ ਦਾ। ਇੱਕ ਲੱਖ ਦਾ ਗੋਲਡ ਕੋਇਨ ਵੀ ਕੱਢਣਾ ਇਸ ਵਾਰੀ, ਤੁਹਾਨੂੰ ਦਿਖਾਉਂਦੇ ਆ ਕੱਢਣਾ ਕਿੱਦਾਂ ਹੈ।
ਆਏ ਹਾਏ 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 ਹਾਏ, ਗੋਲਡ ਕੋਇਨ ਆਉਣਾਗਾ, ਐ ਨਹੀਂ ਪਤਾ ਤੁਹਾਡੀ ਕਿਸਮਤ 'ਚ ਲਿਖਿਆ ਹੋਵੇ।
ਹਾਂ, ਤੇ ਬਹੁਤ ਵਧੀਆ ਚੀਜ਼ ਹੈ। ਦੇਖੋ ਐਕਟਿਵਾ ਅਸੀਂ ਫਿੱਟ ਕਰ ਰਹੇ ਹਾਂ, ਘਰ ਘਰ ਦੇ ਵਿੱਚ ਕਹਿੰਦੇ ਐਕਟਿਵਾ ਪਹੁੰਚਾਉਣਾ ਚਾਹੁੰਦੇ ਹਾਂ ਕਿ ਬਾਈ ਫਿਟਿੰਗ ਕਰੇਗਾ ਨਹੀਂ ਕਰੇਗਾ ਪੂਰੀ?
ਹਾਂ,
ਕਰੇਗਾ ਜੀ, ਕਰੇਗਾ।
ਇੱਕ ਤੁਹਾਡੇ ਲਵੇ ਦੁਬਈ ਵਾਲੀ ਆਈਟਮ ਹੈ ਜੀ, ਉਹ ਦਿਖਾਓ ਪਹਿਲਾਂ, ਉਹ ਦੇਖਣ ਨੂੰ ਬਾਹਲੇ ਚਾਹਵਾਨ ਆ ਸੀ।
ਸਰ ਮੈਂ ਬੇਨਤੀ ਕਰਨਾ ਚਾਹੁੰਦਾ, ਕੋਈ ਆਪਣਾ ਪਾਸਪੋਰਟ ਲੈ ਕੇ ਆ ਜਾਏ ਦੁਬਈ ਵਾਲਾ, ਉਹਨੂੰ ਆਪਾਂ ਬਾਈ ਹਜ਼ਾਰ ਲਈ ਗੱਡੀ ਫ੍ਰੀ ਦੇ ਦੇਣੀ ਹੈ, ਕੰਮ ਹੀ ਖਤਮ।
ਹਾਂ ਹਾਂ, ਦੇ ਦਿਓ ਜੀ।
ਦੇ ਦਈਏ? ਦੁਬਈ ਵਾਲਾ ਆਉਣਾ ਚਾਹੀਦਾ ਬੰਦਾ। ਬੜ ਤੁਹਾਡਾ ਪੇ ਮੇਰੇ ਬੇਨਤੀ ਕਿ ਜਿੰਨੇ ਦੁਬਈ ਵਾਲੇ, ਕੈਨੇਡਾ, ਯੂਕੇ, ਅਮਰੀਕਾ ਵਾਲੇ ਦੇਖਦੇ ਪਏ ਨੇ ਬਾਈ, ਆਪਣੇ ਪਾਸਪੋਰਟ ਦੀ ਫੋਟੋ ਸਾਨੂੰ ਭੇਜਣੀ ਹੈ।
ਹਾਂ
ਤੇਰਾ ਪੰਜਾਬ ਦਾ ਕੋਈ ਮਿੱਤਰ ਖਾਸ ਹੈਗਾ, ਮੈਂ ਬੇਨਤੀ ਕਰਨਾ ਚਾਹੂੰਗਾ, ਬਹੁਤ ਅੱਛੀ ਚੀਜ਼ਾਂ ਸਾਡੇ ਕੋਲ ਆ ਚੁੱਕੀਆਂ ਨੇ।
ਹਾਂ ਹਾਂ,
ਸਾਡੀ ਵੀਡੀਓ ਬਾਹਰ ਪਹੁੰਚਾਉਣ ਵਾਲੇ ਨੂੰ ਵੀ ਗਿਫਟ ਦਿੱਤਾ ਜਾਏਗਾ, ਜਿਹੜਾ ਅੰਦਰ ਬੈਠਾ ਉਹਨੂੰ ਵੀ ਗਿਫਟ ਦਿੱਤਾ ਜਾਏਗਾ, ਜਿਹੜਾ ਸਾਡੇ ਸਟੋਰ 'ਚ ਆਏਗਾ ਉਹਨੂੰ ਵੀ ਗਿਫਟ ਦਿੱਤਾ ਜਾਏਗਾ।
ਹਾਂਜੀ,
ਤੂੰ ਚਲਾ ਲੇਗਾ ਬਾਈਕ ਪੈਟਰੋਲ ਵਾਲਾ?
ਹਾਂ।
ਇਹ ਚਲਾਊਗਾ ਜੀ ਇਹ ਬਾਈਕ ਮੁੰਡਾ ਸਾਡਾ।
ਇਹ ਆਹ ਕਿੰਨਾ ਕੁ weight ਖਿੱਚ ਲੈਂਦੀ ਹੈ ਜੀ?
ਇਹ ਸਰ ਸੁੱਖ ਨਾਲ ਤੁਹਾਡਾ ਹੀ ਚੱਲੂਗਾ ਭਾਰਤ ਦਾ, ਮੇਰਾ ਥੋੜਾ ਵਧੀਆ ਕੰਮ ਕੀਤਾ ਹੈ ਮੈਂ ਆਪਣਾ ਅੱਜ ਕੱਲ੍ਹ।
ਹਾਂ, ਮੈਨੂੰ ਸਿਖਾਓਗੇ ਮਾੜੀ ਜਿਹੀ?
ਹਾਂਜੀ ਹਾਂਜੀ, ਉੱਪਰ ਉੱਪਰ ਖੜਨਾ ਹੈ, ਨਾਲੇ ਬੋਲਣਾ ਹੈ ਵੀ ਲਵ ਗੁੱਡ ਟੋਏ
ਸੌਖੀ ਹੈ ਚਲਾਉਣੀ ਹੈ? We love good toy, we love good toy.
ਹੂ ਤੇ ਗੱਲ ਹੈ ਹੈ ਓਕੇ, ਯਾਰ ਸਾਈਡ ਸਟੈਂਡ ਲਗਾ ਦਿਓ ਬਾਈ।
ਓਕੇ ਨੇਗੀਆਂ ਜੀ ਚੀਜ਼ਾਂ, ਓਕੇ ਨੇਗੀਆਂ।
ਤੇ ਚੀਜ਼ ਦੇਖੋ ਕਿੰਨੀ ਵਧੀਆ ਆ ਚੁੱਕੀ ਸਾਡੇ ਕੋਲ ਕੰਪਨੀ ਦੇ ਓਰੀਜਨਲ।
ਲਓ ਜੀ ਸਟੈਂਡ। ਹਾਂਜੀ ਹਾਂ
ਆਪਾਂ ਚਿੰਗਮ ਬਹੁਤ ਕਹਿੰਦੇ ਖਾਧੀ ਛੋਟੇ ਆਉਂਦੇ ਆ, ਤੇ ਸਾਡੇ ਕੋਲ ਉਹ ਚਿੰਗਮ ਵਾਲੀਆਂ ਗੱਡੀਆਂ ਵੀ ਆ ਚੁੱਕੀਆਂ।
ਹਾਂ
ਬਹੋਗੇ ਨਾਲੇ ਚਿਪਕ ਜਾਓਗੇ, ਮੀਨ ਸਾਲ ਚਾਰ ਸਾਲ ਦਾ ਬੱਚਾ ਬਹਿ ਗਿਆ, ਉਹਨੇ ਨਾਲੇ ਕਹਿਣਾ ਮੈਂ ਗੁੱਡ ਟੋਏ ਦੀ ਗੱਡੀ ਲੈ ਕੇ ਜਾਣੀ ਹੈ।
ਹਾਂ,
ਇੱਕ ਗਿਫਟ ਦੇ ਦਿੱਤੀ ਜਾਣੀ ਗੱਡੀ ਜਿਹਨੇ ਸਭ ਤੋਂ ਵੱਧ ਕਮੈਂਟ ਕਰਨੇ ਨੇ। ਔਰ ਇਹ ਬੰਦਾ ਕਿੱਥੋਂ ਮਿਲੂਗਾ? ਕਿਸੇ ਨੇ ਪੁਰਾਣੀ ਅਗਰ ਵੀਡੀਓ ਦੇਖੀ, ਗੂਗਲ ਤੇ ਸਰਚ ਕਰਕੇ ਵੀਡੀਓ ਸਾਨੂੰ ਕਮੈਂਟ ਬਾਕਸ 'ਚ ਪਾ ਦਿਓ, ਤੁਸੀਂ ਨਹੀਂ ਪਾਓਗੇ?
ਠੀਕ ਆ। ਅਸੀਂ ਨਹੀਂ ਪਾਉਂਦੇ ਜੀ, ਆਪਾਂ ਦਰਸ਼ਕਾਂ ਨੂੰ ਦੇਤਾ ਮੌਕਾ।
ਹਾਂ, ਸਭ ਤੋਂ ਵਧੀਆ ਪਿਆਰ ਲੈਣ ਲਈ ਕੰਪਨੀ ਦੀ ਸਭ ਤੋਂ ਸੋਹਣੀ ਟਰੱਕ ਗੱਡੀ ਜਿਹੜੀ ਮੈਂ ਦਿਖਾਈ ਸੀਗੀ, ਕੋਈ ਬਈ ਮੇਰਾ ਬਾਹਰ ਫੋਰਨ ਕੰਟਰੀ ਦਾ ਬੈਠਾ ਦੇਖਦਾ ਕਰਦਾ ਹੈ, ਉਹਨੂੰ ਯਾਦ ਆਏ ਨਹੀਂ ਮੈਂ ਵੀ ਪੰਜਾਬ 'ਚ ਕਿਤੇ ਆ ਗਿਆ ਗੱਡੀ ਚਲਾਣੀ ਹੈ, ਤੇ ਤੁਹਾਡੇ ਜਵਾਕਾਂ ਲਈ ਸੀ ਗੱਡੀ ਲੈ ਕੇ ਆਏ ਆ, ਬਹੁਤ ਸੋਹਣੀ।
ਹਾਂ ਹਾਂ
ਪਿੱਛੇ ਦੇਖੋ ਡੰਪਰ ਨਾਲ ਟਰੱਕ ਵੀ ਬਣਾਇਆ ਹੋਇਆ ਜੇ। ਤੇ ਚੀਜ਼ਾਂ ਦੇਖੋ ਕਿੰਨੀ ਘੈਂਟ ਘੈਂਟ ਹੈ, ਪ੍ਰਾਈਸ ਲੱਗਾ ਨਹੀਂ ਲੱਗਦਾ, ਫ੍ਰੀ ਜਾਊਗੀ ਇਹ ਵੀ, ਹੈ ਨਾ।
ਹਾਂ
ਤੇ ਜਿਹੜਾ ਵੀਡੀਓ ਕਹਿੰਦਾ ਦੱਬ ਕੇ ਸ਼ੇਅਰ ਕਰਦਾ, ਕਮੈਂਟ ਕਰਦਾ, ਕੁਛ ਨਾ ਕੁਛ ਆਪਣੇ ਬੱਚੇ ਦਾ ਨਾਮ ਲਿਖਣਾ ਹੈ, ਸਿਟੀ ਦਾ ਨਾਮ ਲਿਖਣਾ ਹੈ, ਏਜ ਲਿਖਣੀ ਹੈ, ਤੇ ਸਾਡੇ ਨਾਲ ਸੰਪਰਕ ਕਰਨਾ ਹੈ ਤਿਰਾਸੀ double zero double zero double zero ਛਿਆਸੀ ਨੰਬਰ ਤੇ ਮੈਸੇਜ ਪਾਣਾ ਹੈ।
ਹਾਂ ਹਾਂ, ਨੰਬਰ ਨੋਟ ਕਰ ਲਓ ਮਿੱਤਰੋ।
ਕਿਹੜਾ ਨੰਬਰ ਦੱਸ ਦਿਓ ਤੁਸੀਂ ਇੱਕ ਵਾਰੀ।
ਦੁਬਾਰੇ ਤੁਸੀਂ ਬੋਲੋ ਜੀ, ਮੈਂ ਭੁੱਲ ਗਿਆ ਥੋੜਾ ਜਿਹਾ। ਅੱਸੀ ਕਿੰਨਾ ਸੀਗਾ ਜੀ
ਉਹਦਾ ਆ ਕੋਈ ਨਵਾਂ ਬਹੁਤ ਸੋਹਣਾ ਵਾਕਰ ਆਇਆ, ਤਿਰਾਸੀ double zero double zero double zero ਛਿਆਸੀ ਨੰਬਰ ਹੈ ਜੀ, ਸੌਖਾ ਹੀ ਹੈ, ਤਿਰਾਸੀ ਛੇ ਜ਼ੀਰੋ ਛਿਆਸੀ।
ਨੰਬਰ ਹੈ ਜੀ?
ਤੇ ਕਹਿੰਦੇ ਬਾਈ ਆ ਗਿਆ ਸਾਡਾ, ਕਹਿੰਦੇ ਤੋਪ।
ਤੋਪ ਕਰ ਲਈ ਸਟਾਰਟ।
ਹਾਂ ਆ ਜਾਓ ਬਾਈ, ਤੁਹਾਨੂੰ ਦਿਖਾਈਏ ਬਾਈਕ ਜਰਾ, ਇਹਦੇ ਰੀਲ ਕੱਢ ਦਿਓ ਬਾਈ।
ਆ ਜਾਓ ਆ ਜਾਓ ਆ ਜਾਓ ਆ ਜਾਓ, ਤੋਪ ਸਟਾਰਟ ਕਰ ਲਈ।
ਹੈ ਚਲ ਆ ਵੀ ਸਾਹਮਣੇ ਸਾਹਮਣੇ ਸ਼ੀਸ਼ਾ, ਪਿੱਛੇ ਖਾਈ,
ਹਾਂਜੀ ਹਾਂ, ਬਾਈ ਚਲਾਊਗਾ। ਸਾਹਮਣੇ ਤੋਂ ਆ ਜਾਓ ਸਰਪੰਚ। ਦੇਖੋ ਦੇਖੋ ਮਿੱਤਰੋ, ਆ ਆ ਗਈ ਗੱਡੀ ਨਵੀਂ ਆ ਗਈ ਗੋਟੋ ਵਾਲਿਆਂ ਦੇ, ਨਵੀਂ ਤੋਪ ਆ ਗਈ ਮਿੱਤਰੋ, ਹੁਣ ਚੱਲੂਗੀ ਇਹ ਥੋੜਾ ਟਾਈਮ ਹੀ ਆ।
ਪਿੱਛੇ ਚੁੱਕਾ ਐ।
ਇਹ ਆਹਾ ਹਾ ਜਾਂਦੀ ਆ।
ਹਾਂ ਹਾਂ ਹਾਂ, ਓਏ ਮੁੰਡਾ ਸਟੈਂਡ ਬਹੁਤ ਮਾਰਦਾ, ਧਿਆਨ ਰੱਖਿਓ, ਬੰਦੇ ਨੂੰ ਫੀਲਿੰਗ ਆਂਦੀ ਹੈ।
ਆ ਇਹ ਫਿਲਮਾਂ ਜੀਆਂ 'ਚ ਹੁੰਦੀਆਂ ਸੀ ਜੀ ਅੱਗੇ ਪਹਿਲਾਂ ਨਾ।
ਭਾਜੀ ਬੰਦਾ ਵੀ ਫਿਲਮੀ ਰੱਖਿਆ ਸੀ ਇਹ ਬੰਦਾ, ਕਦੇ ਤਾਂ ਛਲਾਂਗ ਮਾਰਦਾ, ਕਦੇ ਇੱਧਰ ਛਲਾਂਗ ਮਾਰਦਾ।
ਅੱਛਾ
ਹੁਣ ਮਾਰਿਆ ਆਪਾਂ ਇੱਧਰ, ਕੀ ਕਰਨਾ, ਬੰਨ ਦੇਣਾ ਬੰਦੇ ਨੂੰ। ਤੇ ਜਰੂਰ ਪਿਆਰ ਦਿਓ। ਇੱਕ ਸੌ ਪੱਚੀ ਸੀਸੀ ਸਾਡੇ ਕੋਲ ਬਾਈਕ ਆ ਚੁੱਕਾ, ਘੈਂਟ ਚੀਜ਼ਾਂ ਸਾਡੇ ਕੋਲ ਅਵੇਲੇਬਲ ਨੇ।
ਹਾਂ,
ਰੁਪਈਏ ਚੁਰੰਜਾ ਹਜ਼ਾਰ ਦਾ ਬਾਈਕ ਲੈ ਕੇ ਆਏ ਆ, ਜਿਹਦਾ ਸਭ ਤੋਂ ਵਧੀਆ ਜੰਬੋ ਟਾਇਰ ਆ ਚੁੱਕੇ ਨੇ, ਕੰਪਨੀ ਦੇ ਮਰਗਾੜ ਲੱਗੇ ਨੇ। ਬ੍ਰਾਂਡ ਲੋਗੋ ਦਾ ਹੀ ਪ੍ਰੋਡਕਟ ਲਈਓ ਗੁਰ ਟੋਏ ਦਾ। ਇਹ ਲੋਗੋ ਦੀ ਚੀਜ਼ਾਂ ਉਦੋਂ ਹੀ ਮਿਲਦੀਆਂ ਨੇ ਜਦੋਂ ਤੁਸੀਂ ਬ੍ਰਾਂਡ ਦੇ ਨਾਲ ਜੁੜੋਗੇ, ਤੇ ਤੁਹਾਨੂੰ ਜੁੜਨ ਲਈ ਸਾਡੇ ਨਾਲ ਆਣਾ ਹੀ ਪਏਗਾ। ਸਭ ਤੋਂ ਕੰਪਨੀ ਵਧੀਆ ਇੰਜਨ, ਪੈਟਰੋਲ ਦੀ ਟੈਂਕੀ ਫੁੱਲ, ਤੇ ਕਹਿੰਦੇ ਜੱਟ ਦੀ ਥਾਰ ਨਿੱਭੇਗੀ ਨਾਲ।
ਇਹ
ਆਏ ਹਾਏ ਆਏ ਹਾਏ ਐ ਐ ਐ।
ਇਹ ਟਰੈਕਟਰ ਵੀ ਹੈਗੇ ਨੇ ਜੀ, ਪਿੰਡਾਂ 'ਚ ਤਾਂ ਟਰੈਕਟਰ ਚੱਲਦੇ ਨੇ ਮੇਨ।
ਪਿੰਡਾਂ ਦਾ ਟਰੈਕਟਰ ਚੱਲਦਾ। ਅੱਗੋਂ ਮਰੂਤੀ ਕਾਰ ਵੀ ਆਈ ਬਾਈ ਨਵੀਂ ਵਾਲੀ ਕੋ, ਸਭ ਤੋਂ ਪਿਆਰੀ ਦੇਖੋ ਮਰੂਤੀ ਕਾਰ ਆਈ ਹੈ, ਡੱਡੂ ਕਾਰ ਜਿਹਨੂੰ ਆਪਾਂ ਕਹਿ ਦਿੰਦੇ ਆ।
ਅੱਛਾ ਅੱਛਾ,
ਜੇ ਆਪਾਂ ਗੱਲ ਕਰੀਏ, ਬੱਚਾ ਸਾਲ, ਦੋ ਸਾਲ, ਤਿੰਨ ਸਾਲ ਦਾ ਹੈਗਾ।
ਹੂੰ
ਲੋ ਜੀ, ਆਏ ਹਾਏ, ਆ ਕਿੰਨੀ ਵਧੀਆ ਚੱਲਦੀ ਹੈ, ਰਿਮੋਟ ਕੰਟਰੋਲ ਵੀ ਕਾਰ ਹੈ।
ਠੀਕ ਹੈ ਜੀ, ਜਾਂਦੀ ਆ ਮਿੱਤਰੋ।
ਆਹ ਕੋ
ਦੇਖੋ ਇੱਧਰ ਓਏ, ਆਹ ਚੀਜ਼ਾਂ ਗੋਟੋਏ ਦੀ ਮਿਲਣਗੀਆਂ, ਛੇਤੀ ਛੇਤੀ ਕਰ ਲਓ ਸੰਪਰਕ।
ਸਭ ਤੋਂ ਭਾਜੀ ਇਹ ਪੱਚੀ ਹਜ਼ਾਰ ਰੁਪਏ ਦੀ ਗੱਡੀ ਹੈਗੀ, ਜਿਹੜੀ ਤੁਹਾਨੂੰ ਸਿਰਫ ਡਿਸਕਾਊਂਟ ਦੇ ਵਿੱਚ ਬਾਰਾਂ ਹਜ਼ਾਰ ਪੰਜ ਸੌ ਨਾਲ ਗਿਆਰਾਂ ਹਜ਼ਾਰ, ਸਿਰਫ ਨੌ ਹਜ਼ਾਰ ਦੀ ਤੁਹਾਨੂੰ ਦੇ ਦੇਣੀ ਹੈ।
ਇਹਦਾ ਪ੍ਰਾਈਸ ਕਿੰਨਾ ਜੀ, ਰੇਟ? ਨੌ ਹਜ਼ਾਰ ਦੀ। ਚੱਕੋ ਇੱਧਰ ਮਾਰੋ ਨਿਗਾਹ,
ਸਿਰਫ ਸਾਡੇ ਕੋਲ ਆਰਟੀਕਲ ਤਿੰਨ ਚਾਰ ਹੀ ਅਵੇਲੇਬਲ ਹੈਗੇ ਨੇ ਸਟਾਕ ਦੇ। ਜਗ੍ਹਾ ਕੋਈ ਵੀ ਪਹਿਲਾਂ ਆਉਂਦਾ ਹੈ, ਇਹ ਗੱਡੀ ਚੱਕ ਲਵੇ, ਨਾਲੇ ਰਾਜਾ ਬਾਈ ਦੀ ਵੀਡੀਓ ਦੇਖ ਕੇ ਆਏ, ਉਹਨੂੰ ਇਹ ਗੱਡੀ ਮਿਲੂਗੀ ਨੌ ਹਜ਼ਾਰ ਦੇ ਵਿੱਚ।
ਨੌ ਹਜ਼ਾਰ ਦੀ ਮਿੱਤਰੋ। ਚੱਕੋ, ਦੇਖੋ ਤੁਰਦੀ ਪੂਰੀ ਓਕੇ ਹੈਗੀ ਗੱਡੀ।
ਸਭ ਤੋਂ ਸੋਹਣੀ ਗੱਡੀ ਅਗਰ ਲੈਣਾ ਚਾਹੁੰਦੇ ਹੋ ਬੱਚਿਆਂ ਦੀ ਹੈ, ਮੈਂ ਜ਼ਰੂਰ ਰਿਕਮੈਂਡ ਕਰਾਂਗਾ ਵੀ ਤੁਹਾਡਾ ਅਗਰ ਬਜਟ ਪੰਦਰਾਂ ਹਜ਼ਾਰ ਦਾ, ਵੀਹ ਹਜ਼ਾਰ ਤੱਕ ਦਾ ਬਜਟ ਹੈ, ਇਹ ਗੱਡੀ ਜ਼ਰੂਰ ਲੈ ਕੇ ਜਾਈਓ। ਬੱਚਿਆਂ ਦੇ ਲਈ ਸਭ ਤੋਂ ਸੋਹਣੀ ਵੱਡੇ ਚੱਕੇ ਵਾਲੀ ਗੱਡੀ ਜਿਹਨੂੰ ਆਪਾਂ ਗੱਲ ਕਰਦੇ ਹਾਂ।
ਹੂੰ
ਇਹ ਕਰਦੇ ਬੇਟਾ, ਗੱਡੀ ਪਿੱਛੇ ਕਰਦੇ।
ਆਹ ਸਾਈਡ ਕਰ ਦੀ।
ਤੁਸੀਂ ਇੱਧਰ ਆਓ ਬਾਈ ਸਾਹਿਬ, ਉੱਧਰ ਗੱਡੀ ਸਾਨੂੰ ਦਿਖਾਈਏ ਚੱਕ ਕੇ ਯਾਰ, ਉਧਰ ਲੈ ਜਾ, ਇੱਧਰੋਂ ਚੱਕ ਲਓ ਬਾਈ ਜੀ ਗੱਡੀ, ਨੀਚੋਂ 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 ਇੱਧਰੋਂ।
ਹਾਂਜੀ ਹਾਂ,
ਇੱਕ ਦੋ ਤਿੰਨ ਦੇ ਸ਼ੂਟ ਲੈ ਲਿਓ ਬਾਈ, ਇੱਕ ਤਿੰਨ ਤੇ ਸੱਟਣੀ ਹੈ, ਦੋ ਤੇ ਸਭ ਤੋਂ ਸੋਹਣੀ ਕੰਪਨੀ ਦੀ ਗੱਡੀ ਹੈਗੀ ਜਿਹੜੀ ਟੁੱਟਦੀ ਨਹੀਂ। ਜੇ ਗੱਲ ਕਰੀਏ ਬੱਚਾ ਚਾਰ ਸਾਲ ਛੇ ਸਾਲ ਦਾ ਹੈਗਾ ਤੁਹਾਡਾ, ਤੇ ਮੈਂ ਰਿਕਮੈਂਡ ਕੰਪਨੀ ਦਾ ਓਰੀਜਨਲ ਡਬਲ ਜ਼ੀਰੋ ਅੱਠ ਗੱਡੀ ਦਾ ਕਰਨਾ ਚਾਹੂੰਗਾ, ਜਿਸ ਦੀ ਪੰਜਾਬ 'ਚ ਗੱਲ ਕਰੀਏ ਅਠਾਰਾਂ ਹਜ਼ਾਰ, ਬਾਈ ਹਜ਼ਾਰ, ਚੌਵੀ ਹਜ਼ਾਰ ਕੀਮਤ ਹੈ।
ਟੁੱਟਦੀ ਨਹੀਂ।
ਸਿਰਫ ਆਫਰ ਮੈਂ ਬਾਈ ਦੇ ਪੇਜ ਤੇ ਲੰਘਾਉਣ ਲੱਗਾ। ਕੋਈ ਵਧੀਆ ਮੇਰਾ ਬਾਈ ਦੇਖਣਾ ਚਾਹੁੰਦਾ ਹੈ, ਗੱਡੀ ਲੈ ਕੇ ਜਾਣਾ ਚਾਹੁੰਦਾ, ਸਕਰੀਨਸ਼ਾਟ ਲੈ ਲਿਓ, ਬਾਈ ਦੀ ਫੋਟੋ ਦੇ ਨਾਲ ਲੈ ਕੇ ਆਈਓ।
ਹਾਂ,
ਤੁਹਾਨੂੰ ਇਹ ਗੱਡੀ ਦੇਵਾਂਗੇ ਇੱਕ ਪ੍ਰਾਈਸ ਇੱਕ ਮੁੱਲ ਦੀ ਦੁਕਾਨ ਦੇ ਵਿੱਚ ਪੰਦਰਾਂ ਹਜ਼ਾਰ ਰੁਪਏ ਦਾ, ਤੇ ਆਫਰ ਸਿਰਫ ਜੂਨ ਦੀ ਛੁੱਟੀਆਂ ਦੇ ਵਿੱਚ ਹੈਗੀ ਹੈ, ਗਰਮੀਆਂ ਦੀ ਛੁੱਟੀਆਂ ਹੈਗੀ ਹੈ।
ਗਰਮੀਆਂ ਦੀਆਂ ਛੁੱਟੀਆਂ ਜਾਂ ਦੋ ਦੋ ਸੀਟਰ ਗੱਡੀ ਹੈਗੀ।
ਤੇ ਕਈ ਛੁੱਟੀਆਂ ਬੱਚਿਆਂ ਨਾਲ ਮਨਾਉਣ ਆਉਂਦਾ, ਬੱਚੇ ਦੋ ਚਾਰ ਛੇ ਲਈ ਵੀ ਲੈ ਕੇ ਆਉਂਦੇ, ਉਹਨਾਂ ਲਈ ਵੀ ਗਿਫਟ ਹੈਗਾ।
ਹਾਂ
ਚੀਜ਼ਾਂ ਵੀ ਤੁਹਾਨੂੰ ਚੰਗੀਆਂ ਦੇ ਰਹੇ ਹਾਂ, ਕੰਪਨੀ ਦਾ ਓਰੀਜਨਲ ਮਾਡਲ ਲੈ ਕੇ ਆਏ ਹਾਂ। ਜੇ ਗੱਲ ਕਰੀਏ ਟਰੈਕਟਰਾਂ ਦੀ, ਸਭ ਤੋਂ ਘੱਟ ਰੇਟ ਦਾ ਸਾਡੇ ਕੋਲ ਨਾਲ ਸਟੱਪਣੀ ਵਾਲਾ ਟਰੈਕਟਰ ਆ ਚੁੱਕਾ ਹੈ।
ਹਾਂ
ਬੱਚੇ ਦੀ ਦੇਖੋ ਕਿੰਨਾ ਸ਼ੌਂਕ ਹੁੰਦਾ ਹੈ, ਸਭ ਤੋਂ ਵਧੀਆ ਟਰੈਕਟਰ।
ਹਾਂਜੀ ਹਾਂ,
ਕਹਿੰਦਾ ਜੱਟ ਦੀ ਕਹਿੰਦਾ ਇੱਕ ਖੁਆਇਸ਼ ਹੈ ਵੀ ਟਰੈਕਟਰ ਚਾਹੇ ਇਹਨੂੰ ਚਲਾਓ ਚਾਹੇ ਨਾ ਚਲਾਓ, ਚਾਹੇ ਡਿਸਪਲੇ ਲਗਾ ਲਓ, ਸਭ ਤੋਂ ਪਿਆਰਾ ਬੱਚੇ ਦੇ ਲਈ ਸਾਡਾ ਟਰੈਕਟਰ ਲੈ ਕੇ ਆਏ ਆ, ਜਿਸ ਦੀ ਕੀਮਤ ਮੈਂ ਦਿਖਾਣਾ ਵੀ ਚਾਹੂੰਗਾ ਬਾਈ, ਦਿਖਾ ਦਈਏ ਸਾਰਿਆਂ ਨੂੰ।
ਨਾ ਤੇ ਪਰਚੀਆਂ ਫਟਦੀਆਂ ਨੇ, ਨਾ ਕੁਝ ਹੁੰਦਾ। ਸਭ ਤੋਂ ਪਿਆਰੀ ਚੀਜ਼ ਸਾਡੇ ਕੋਲ ਆ ਗਈ ਸੱਤ ਹਜ਼ਾਰ ਪੰਜ ਸੌ ਟਰੈਕਟਰ ਸਪੋਰਟ ਵਾਲਾ। ਬੱਚਾ ਅਗਰ ਤੁਹਾਡਾ ਦੋ ਸਾਲ ਚਾਰ ਸਾਲ ਦਾ ਹੈਗਾ, ਸਭ ਤੋਂ ਵਧੀਆ ਸੋਲਿਡ ਟਰੈਕਟਰ ਸਾਡੇ ਕੋਲ ਆ ਚੁੱਕਿਆ।
ਹੂੰ
ਨਾ ਸਟੱਪਨੀ ਮੀਨਸ ਆਪਾਂ ਕਹਿੰਦੇ ਹਾਂ ਡਿੱਗੀ, ਕੀ ਕਹਿੰਦੇ ਟਰਾਲੀ, ਟਰਾਲੀ ਵੀ ਨਾਲ ਦੇਵਾਂਗੇ। ਸੱਤ ਹਜ਼ਾਰ ਪੰਜ ਸੌ ਦੇ ਟਰੈਕਟਰ ਦੀ ਸਟਾਰਟਿੰਗ ਹੈ। ਮਾਡਲ ਜੇ ਵਧੀਆ ਔਰ ਡੀਲਕਸ ਲੈਣਾ ਚਾਹੁੰਦੇ ਹੋ, ਬਾਰਾਂ ਹਜ਼ਾਰ ਪੰਦਰਾਂ ਹਜ਼ਾਰ ਤੱਕ ਸਾਡੇ ਕੋਲ ਡਿਜ਼ਾਈਨ ਜਾਂਦੇ ਨੇ। ਤੇ ਤੁਸੀਂ ਰੇਂਜ ਤਾਂ ਦਿਖਾਣਾ ਚਾਹੂੰਗਾ ਗੱਡੀਆਂ ਦੀ, ਸਭ ਤੋਂ ਪਿਆਰੀ ਜੋ ਬੱਚੇ ਲਾਈਕ ਕਰਦੇ ਨੇ ਸੁਪਰ ਕਾਰ, ਤੇ ਸਭ ਤੋਂ ਸੋਹਣੀ ਕੰਪਨੀ ਦੀ ਇੰਡੀਆ ਦੀ ਗੱਡੀ ਪਹਿਲੀ ਆ ਚੁੱਕੀ ਹੈ ਜੀ। ਸਭ ਤੋਂ ਵੱਧ ਪੰਜਾਬ 'ਚ ਕਹਿੰਦੇ ਤਹਿਲਕਾ ਬਣ ਚੁੱਕਾ ਹੈ। ਤੇ ਗੱਡੀ ਦੀ ਕੁਆਲਿਟੀ ਦੇਖੋ।
ਇੱਧਰ ਦੇਖੋ ਜੀ ਆ ਕੇ।
ਪਹਿਲੀ ਖਾਸੀਅਤ ਗੱਡੀ ਦੀ ਹੈਗੀ ਹੈ, ਬੱਚਾ ਦੇ ਅਗਰ ਬਹਿੰਦਾ ਹੈ, ਲੋ ਜੀ ਇਹ ਡਾਂਸ ਕਰ ਰਹੀ ਬਾਈ ਗੱਡੀ, ਧਿਆਨ ਨਾਲ ਦੇਖੋ ਕਿੰਨੀ ਪਿਆਰੀ ਚੀਜ਼ ਕੰਪਨੀ ਦੀ ਆ ਗਈ ਹੈ।
ਹਾਂ,
ਔਰ ਪਲੱਸ ਬਲੂਟੁੱਥ ਫੰਕਸ਼ਨ ਦੇ ਅਵੇਲੇਬਲ ਹੈਗਾ।
ਚੱਲੂ ਸਿੱਧੂ ਮੂਸੇ ਵਾਲਾ ਚੱਲੂ ਜੀ।
ਬਿਲਕੁਲ ਸਾਰੇ ਗਾਣੇ ਚੱਲਦੇ, ਆਪਣਾ ਮੋਬਾਈਲ ਕੱਢੋਗੇ, ਇਸ ਤੋਂ ਬਾਅਦ ਤੁਸੀਂ ਘਰੇ ਬਹਿ ਕੇ ਵੀ ਗੱਡੀ ਇਹ ਚਲਾ ਸਕਦੇ ਹੋ। ਪੰਜਾਹ ਮੀਟਰ ਦੀ ਰੇਂਜ ਦੇ ਬਲੂਟੁੱਥ ਵੀ ਚੱਲਦਾ ਹੈ। ਰਿਮੋਟ ਕੰਟਰੋਲ ਗੱਡੀ ਆ ਚੁੱਕੀ ਹੈ। ਹੈਵੀ ਪਾਵਰ ਜਿਹਨੂੰ ਆਪਾਂ ਕਹਿੰਦੇ ਮਜ਼ਬੂਤ ਗੱਡੀ, ਦੇਖੋ ਸ਼ੌਕਰ ਸਿਸਟਮ ਨਾਲ ਆ ਚੁੱਕਾ ਹੈ।
ਹਾਂ ਹਾਂ,
ਅੱਠ ਹਜ਼ਾਰ ਪੰਜ ਸੌ ਦੀ ਕੀਮਤ ਹੈ ਜੀ, ਨਾਲ ਗਿਫਟ ਵੀ ਤੁਹਾਨੂੰ ਐਡ ਕਰਕੇ ਦੇਵਾਂਗੇ। ਬਾਈ ਜਿਹੜਾ ਵੀ ਮੇਰਾ ਦੇਖ ਰਿਹਾ ਹੈ, ਪਿਆਰ ਦਿੰਦਾ ਹੈ, ਜਰੂਰ ਸਾਨੂੰ ਜਿਹੜੇ ਮੇਰੇ ਪੰਜਾਬ ਦੇ ਕਹਿੰਦੇ ਵਧੀਆ ਵਧੀਆ ਮੇਰੇ ਅਹੁਦੇ ਦੇ ਭਰਾ ਬੈਠੇ ਨੇ, ਇੱਕ ਵਾਰੀ ਸਾਨੂੰ ਸੇਵਾ ਦਾ ਮੌਕਾ ਬ੍ਰਾਂਡ ਗੁਰੂ ਟਾਇ ਨੂੰ ਦਈਓ। ਬਾਈ ਦੇ ਇੰਨਾ ਪਿਆਰ ਦਿੱਤਾ, ਸਾਡੇ ਕੋਲ ਚੱਲ ਕੇ ਆਇਆ ਹੈ ਤੇ ਕੋਈ ਵੀ ਅਸੀਂ ਪੇਡ ਪ੍ਰਮੋਸ਼ਨ ਨਹੀਂ ਪਾ ਰਹੇ, ਤੇ ਜਰੂਰ ਪਿਆਰ ਦੇਣਾ ਹੈ। ਅਗਰ ਤੁਹਾਨੂੰ ਚਾਰੀ ਚੀਜ਼ਾਂ ਮਿਲਦੀਆਂ ਤਾਂ ਚੰਗੀਆਂ ਆਪਣੇ ਸ਼ਹਿਰ 'ਚ, ਤੇ ਸਾਨੂੰ ਵੀ ਸੇਵਾ ਦਾ ਮੌਕਾ ਦੇਣਾ।
ਪਿਆਰ ਹੀ ਆ ਜੀ ਬਸ।
ਬ੍ਰਾਂਡ ਗੁਰੂ ਟੋਏ ਗੇੜੀ ਮਾਰਨ ਦਾ ਮਨ ਕਰਦਾ ਹੈ, ਤੁਹਾਡੇ ਆਪਣੇ ਸ਼ਹਿਰ ਵੇਟ ਕਰਾਂਗੇ। ਮਾਡਲ ਟਾਊਨ ਗੁਰੂ ਟੋਏ ਦੇ ਅੰਦਰ। ਜੀ ਆਇਆਂ ਨੂੰ ਕਹਿੰਦੇ ਦਾਸ ਕਵਰਦੀਪ ਖੁਰਾਨਾ। ਸਤਿ ਸ਼੍ਰੀ ਅਕਾਲ।
ਸਕਰੀਨ ਤੇ ਨੰਬਰ ਚੱਲੀ ਜਾਂਦਾ ਦੋਸਤੋ।